ਜਾਨਣਾ ਚਾਹਾਂਗੇ, ਸਿਆਸਤ ਦੇ ਵਿੱਚ ਆਏ ਹੋ, ਕੀ ਕਾਰਨ ਰਹੇ ਨੇ, ਕਿਉਂ ਸਿਆਸਤ ਵਾਲਾ ਜਿਹੜਾ ਰਸਤਾ ਤੁਸੀਂ ਚੁਣਿਆ ਵਾ? ਕਿਉਂਕਿ ਤੁਸੀਂ ਅਫਸਰ ਰਹੇ ਹੋ ਪਹਿਲਾਂ ਤੇ ਹੁਣ ਸਿਆਸਤ ਵਾਲੀ ਇੱਕ ਲਾਈਨ ਤੁਸੀਂ ਚੁਣੀ ਹੈ।
ਮੈਂ jaipal bhullar ਦੇ ਕਾਰਨ
ਜੀ
ਤੇ ਮੈਂ ਜਿਸ ਚੱਕੀ ਥਾਣੀ ਲੰਘਿਆ, ਮਾਨ ਸਾਹਿਬ ਦੀ ਪਾਰਟੀ 'ਚ ਆਇਆ ਤੇ ਇਹ ਇਲੈਕਸ਼ਨ ਲੜ ਰਿਹਾ ਤਾਂ ਕਿ ਜਿੱਤ ਕੇ ਤੇ ਗਰਾਊਂਡ ਪੱਧਰ 'ਤੇ ਜਿਹੜੇ ਲੋਕਾਂ ਦੇ ਅਸਲ ਮਸਲੇ ਆ ਉਹ ਹੱਲ ਕੀਤੇ ਜਾਣ ਤੇ ਇਹਨਾਂ ਚੀਜ਼ਾਂ 'ਚੋਂ ਪੰਜਾਬ ਨੂੰ ਤੇ ਲੋਕਾਂ ਨੂੰ ਕੱਢਿਆ ਜਾਵੇ।
ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਜੁੜੇ ਹੋ, ਇਹ ਕੀ ਕਾਰਨ ਰਿਹਾ ਵਾ ਕਿ ਇਸ ਪਾਰਟੀ ਨੂੰ ਤੁਸੀਂ ਚੁਣਿਆ ਵਾ? ਇਹਦੇ ਕਾਰਨ ਕੀ ਨੇ, ਇਸ ਦੇ ਪਿੱਛੇ ਦਾ ਵੀ ਕੋਈ ਮਕਸਦ ਹੈ?
ਮੈਂ ਜ਼ਾਤੀ ਤੌਰ 'ਤੇ ਤਕਰੀਬਨ ਸਾਰੇ ਲੀਡਰਾਂ ਨੂੰ ਦੂਜੀਆਂ ਪਾਰਟੀਆਂ ਦੇ ਨੂੰ ਵੀ ਜਾਣਦਾ ਤੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਾਣਦਾ।
ਜੀ
ਉਹ ਇੱਥੇ ਫਿਰੋਜ਼ਪੁਰ 'ਚ ਵੀ ਸਾਡੇ ਐਸ ਐਸ ਪੀ ਰਹੇ ਨੇ ਤੇ ਫਰੀਦਕੋਟ ਤੇ ਹੋਰ ਜ਼ਿਲ੍ਹਿਆਂ 'ਚ ਵੀ ਉਹ ਪੰਜਾਬ 'ਚ ਰਹੇ ਨੇ।
ਜੀ
ਤੇ ਉਹ ਉਸ ਟਾਈਮ ਜਦੋਂ ਪੁਲਿਸ ਦੀ ਸਰਵਿਸ ਕਰਦੇ ਸੀ, ਸਿਰਫ ਇੱਕ ਅਫਸਰ ਹੋਰ ਸੀ ਇਹਨਾਂ ਤੋਂ ਇਲਾਵਾ ਜਿਹੜੇ ਬਿਲਕੁਲ ਹੰਡਰਡ ਪਰਸੈਂਟ ਓਨਰ ਸਨ, ਉਹ ਸਨ ਜਰਨੈਲ ਸਿੰਘ ਚਾਹਲ।
ਜੀ ਹੂੰ
ਮਾਨ ਸਾਹਿਬ ਕਰਕੇ ਮੈਂ ਉਹਨਾਂ ਤੋਂ ਪ੍ਰਭਾਵਿਤ ਹੋਇਆ ਤੇ ਪਾਰਟੀ ਜੁਆਇਨ ਕੀਤੀ।
ਜੀ। ਇਸ ਤੋਂ ਪਹਿਲਾਂ ਕਿਸੇ ਹੋਰ ਪਾਰਟੀ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਸੀ ਜਾਂ ਕਿਸੇ ਦੇ ਵੱਲੋਂ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਹੋਵੇ, ਜਾਂ ਮਾਨ ਸਾਹਿਬ ਉਹਨਾਂ ਦੇ ਵੱਲੋਂ ਤੁਹਾਡੇ ਨਾਲ ਖੁਦ ਗੱਲ ਕੀਤੀ ਗਈ ਆ ਜਾਂ ਤੁਸੀਂ ਉਹਨਾਂ ਨਾਲ ਕੀਤੀ ਹੈ? ਇਹ ਵੀ ਥੋੜ੍ਹਾ ਜਿਹਾ ਕਲੀਅਰ ਕਰਨਾ ਚਾਹੁੰਦਾ।
ਮੈਂ ਕਿਸੇ ਵੀ ਪਾਰਟੀ ਨਾਲ ਕੋਈ ਕੰਟੈਕਟ ਨਹੀਂ ਕੀਤਾ।
ਜੀ। ਕਿਹੜੇ ਕਿਹੜੇ ਮਸਲੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਦੇ ਉੱਪਰ ਹੱਲ ਕਰਵਾਉਣਾ ਚਾਹੁੰਦੇ ਹੋ, ਭਾਵੇਂ ਤੁਹਾਡੇ ਹਲਕੇ ਦੇ ਹੋਣ ਜਾਂ ਫਿਰ ਪੰਜਾਬ ਦੇ, ਕਿਹੜੇ ਮਸਲੇ ਆ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਕਿ ਇਹ ਮਸਲੇ ਆ ਜਿਹੜੇ ਸਿਆਸਤ ਤੋਂ ਬਿਨਾਂ, ਸਿਆਸਤ ਦੇ ਵਿੱਚ ਆਏ ਤੋਂ ਬਿਨਾਂ ਹੱਲ ਨਹੀਂ ਹੋ ਸਕਦੇ?
ਸਭ ਤੋਂ ਅਹਿਮ ਮੁੱਦਾ ਜਿਹੜਾ ਪਹਿਲ ਦੇ ਆਧਾਰ 'ਤੇ ਆ, ਉਹ ਜਿਹੜੇ ਰੋਜ਼ ਹੋ ਰਹੇ ਮੌਤਾਂ, ਨੌਜਵਾਨਾਂ ਦੀਆਂ ਮੌਤਾਂ ਜਿਹੜੀਆਂ ਹੋ ਰਹੀਆਂ ਨੇ, ਉਹ ਸਭ ਤੋਂ ਪਹਿਲਾ ਮੁੱਦਾ ਉਹਨੂੰ ਰੋਕਿਆ ਜਾਣਾ ਚਾਹੀਦਾ।
ਤੁਸੀਂ ਜ਼ਿਕਰ ਕੀਤਾ ਵਾ ਕਿ ਜੋ ਡਰੱਗ ਦਾ, ਇੱਥੇ ਤੁਸੀਂ ਨਸ਼ੇ ਦਾ ਜ਼ਿਕਰ ਕੀਤਾ ਵਾ, ਕਿ ਇੱਕ ਐਮ ਪੀ ਬਣ ਕੇ ਤੁਸੀਂ ਇਹ ਮਸਲੇ ਹੱਲ ਕਰਵਾ ਸਕਦੇ ਹੋ? ਐਮ ਪੀ ਦੇ ਕੋਲੇ ਕਿੰਨੀ ਪਾਵਰ ਹੈ ਕਿ ਇਹਨਾਂ ਮਸਲਿਆਂ ਨੂੰ ਤੁਸੀਂ ਹੱਲ ਕਰਵਾ ਸਕੋ ਜਾਂ ਜੋ ਨਸ਼ੇ ਦੀ ਤਸਕਰੀ ਹੁੰਦੀ ਆ ਉਸ ਨੂੰ ਰੋਕ ਸਕੋ?
ਸਾਡੀ ਪਾਰਟੀ ਜਿਹੜੀ ਆ, ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਲੋਕ ਸਾਡੀ ਪਾਰਟੀ ਦੇ ਵੱਧ ਤੋਂ ਵੱਧ ਕੈਂਡੀਡੇਟਾਂ ਨੂੰ ਜਿਤਾਉਣਗੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਆਵਾਜ਼ ਉਠਾਵਾਂਗੇ। ਦੂਜੀਆਂ ਸਟੇਟਾਂ ਦੀਆਂ ਜਿਹੜੀਆਂ ਪਾਰਟੀਆਂ ਨੇ ਲੋਕਲ, ਉਹਨਾਂ ਲੋਕਾਂ ਨੂੰ ਮਿਲ ਕੇ ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸਾਂਗੇ ਤੇ ਆਪਣੇ ਨਾਲ ਸ਼ਾਮਲ ਕਰਕੇ ਸੈਂਟਰ ਸਰਕਾਰ ਦੇ ਅੱਗੇ ਮਸਲਾ ਰੱਖਾਂਗੇ ਵੀ ਇਹ ਡਰੱਗ ਜਿਹੜੀ ਆ ਬੰਦ ਕੀਤੀ ਜਾਵੇ, ਉੱਥੇ ਰੇਡ ਕੀਤਾ ਜਾਵੇ, ਜਿਹੜੇ ਮੇਨ ਉਹਨਾਂ ਨੂੰ ਬਣਾਉਣ ਵਾਲੇ ਆ ਉਹਨਾਂ ਨੂੰ ਫੜਿਆ ਜਾਵੇ, ਬੰਦ ਕੀਤੀ ਜਾਵੇ ਉਹ।
ਇੱਥੇ ਅਸੀਂ ਕਿਸਾਨਾਂ ਨੂੰ ਲਾਇਸੈਂਸ ਦੇਵਾਂਗੇ, ਲਾਇਸੈਂਸ ਦੇ ਕੇ ਅਸੀਂ ਫੀਮ ਪੈਦਾ ਕਰਾਂਗੇ। ਜੇ ਸ਼ਰਾਬ ਵਿਕ ਸਕਦੀ ਹੈ ਤੇ ਫੀਮ ਵੀ ਵਿਕ ਸਕਦੀ ਹੈ। ਦੁਨੀਆ ਦੀਆਂ ਸਭ ਤੋਂ ਕੀਮਤੀ ਜਾਨ ਬਚਾਉਣ ਵਾਲੀਆਂ ਦਵਾਈਆਂ 'ਚ ਫੀਮ ਜਿਹੜੀ ਪੈਂਦੀ ਹੈ, ਤੇ ਇਹ ਬੜੀ ਸਿਰਫ ਤੇ ਸਿਰਫ ਵੱਡੇ ਵੱਡੇ ਹਸਪੀਟਲ ਮਾਫੀਆ ਜਿਹੜਾ ਤੇ ਇਹ ਦਵਾਈਆਂ ਵਾਲਾ, ਸਿਰਫ ਉਹਨਾਂ ਲੋਕਾਂ ਤੋਂ ਇਹ ਵੱਡਾ ਪੈਸਾ ਲੈ ਕੇ ਧੰਦਾ ਕਰਦੇ ਆ ਵੀ ਜੇ ਇੱਥੇ ਫੀਮ ਹੋ ਗਈ ਤੇ ਲੋਕ ਨਸ਼ਿਆਂ ਤੋਂ ਬਚ ਜਾਣਗੇ, ਬਿਮਾਰੀਆਂ ਤੋਂ ਬਚ ਜਾਣਗੇ। ਸਾਡੇ ਵੱਡ ਵਡੇਰੇ ਜਿਹੜੇ ਆ ਸੱਠ ਸਾਲ ਤੋਂ ਬਾਅਦ ਵੈਦਾਂ ਦੇ ਕਹਿਣ ਤੇ ਫੀਮ ਖਾਂਦੇ ਆਏ ਤੇ ਸੌ ਸੌ ਸਵਾ ਸੌ ਸਾਲ ਤੱਕ ਕੰਮ ਕਰਦੇ ਰਹੇ ਆ। ਤੇ ਉਹ ਕੁਦਰਤੀ ਜਿਹੜੀ ਆ ਇੱਕ ਬੂਟੀ ਆ, ਉਹ ਕਈਆਂ ਬਿਮਾਰੀਆਂ ਦਾ ਹੱਲ ਆ। ਜੇ ਫੀਮ ਦਵਾਈਆਂ 'ਚ ਪੈਂਦੀ ਹੈ ਤੇ ਪੋਸਤ ਵੀ ਉਹਦਾ ਹੀ ਇੱਕ ਹਿੱਸਾ, ਤੇ ਇਸ ਕਰਕੇ ਉਹਦਾ ਲਾਇਸੈਂਸ ਦਿੱਤਾ ਜਾਏਗਾ ਤਾਂ ਕਿ ਜਿਹੜੇ ਜਿਹੜੀ ਉਸ ਚੀਜ਼ ਦੇ ਆਦੀ ਹੋ ਚੁੱਕੇ ਆ, ਉਹ ਪੋਸਤ ਖਾ ਕੇ ਆਪਣਾ ਕੰਮ ਕਰ ਸਕਣ।
ਫੀਮ ਵੀ ਤਾਂ ਵੈਸੇ ਇੱਕ ਨਸ਼ਾ ਹੀ ਆ ਜੇਕਰ ਫੀਮ ਦੀ ਗੱਲ ਕਰੀਏ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਆ ਜਿਹੜੇ ਉਸ ਦੀ ਵੀ ਜ਼ਿਆਦਾ ਡੋਜ਼ ਲੈਂਦੇ ਆ ਤੇ ਉਹ ਵੀ ਫਿਰ ਇੱਕ ਨਸ਼ੇ ਦੇ ਵਿੱਚ ਆ ਜਾਂਦੀ ਹੈ, ਉਸ ਦਾ ਵੀ ਕਿਤੇ ਨਾ ਕਿਤੇ ਮਾੜਾ ਅਸਰ ਵੀ ਦੇਖਣ ਨੂੰ ਮਿਲ ਜਾਂਦਾ ਵਾ।
ਐਂ ਤਾਂ ਰੋਟੀ ਵੀ ਫਿਰ ਨਸ਼ਾ ਹੀ ਆ। ਐਂ ਤੇ ਜਿਹੜਾ ਖਾਣਾ ਖਾਂਦੇ ਆ ਉਹ ਵੀ ਆਪਾਂ ਨੂੰ ਕੁਛ ਨਾ ਕੁਛ ਅੰਦਰ ਕਰੰਟ ਦਿੰਦਾ, ਉਹ ਤੇ ਫਿਰ ਹਰ ਖੁਰਾਕ ਨੂੰ ਹੀ ਤੁਸੀਂ ਨਸ਼ਾ ਹੀ ਕਹਿ ਸਕੋਗੇ। ਹੂੰ।
ਪਰ ਜੇਕਰ ਕੋਈ ਓਵਰਡੋਜ਼ ਕਰੇਗਾ ਤਾਂ ਉਸ ਦਾ ਨੁਕਸਾਨ ਤਾਂ ਹੋਏਗਾ ਨਾ।
ਦਵਾਈ ਨੂੰ
ਜੇਕਰ ਆਮ ਕੋਈ ਚੀਜ਼ ਮਿਲੇਗੀ, ਫਿਰ ਉਹ ਓਵਰਡੋਜ਼ ਵਾਲੀ ਸਾਈਡ ਵੀ ਕਿਤੇ ਨਾ ਕਿਤੇ ਉਹ ਚੀਜ਼ ਆਏਗੀ।
ਕਦੀ ਵੀ ਇਤਿਹਾਸ 'ਚ, ਸੈਂਕੜੇ ਸਾਲਾਂ ਦਾ ਇਤਿਹਾਸ ਫਰੋਲ ਲਓ, ਕਦੀ ਵੀ ਜਿਸ ਤਰ੍ਹਾਂ ਛੇ ਛੇ ਸੱਤ ਸੱਤ ਰੋਜ਼ ਇਹਨਾਂ ਦਵਾਈਆਂ ਨਾਲ ਮਰ ਰਹੇ ਆ, ਕਦੀ ਫੀਮ ਦੀ ਓਵਰਡੋਜ਼ ਨਾਲ ਕੋਈ।